ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਵਾਂਦਰ ਡੋਡ, ਜ਼ਿਲ੍ਹਾ ਇਹਨੂੰ ਬਈ ਮੋਗਾ ਪੈ ਜਾਂਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਅੱਜ ਬਾਈ ਘਰ ਦੋ ਨਗ ਵਿਕਾਊ ਆ। ਬਾਈ ਦਾ ਵਪਾਰ ਦਾ ਕੰਮ ਨਹੀਂ ਜੀ, ਸ਼ੌਂਕ ਨੂੰ ਰੱਖੇ ਹੋਏ ਆ ਪਸ਼ੂ ਇਹਨਾਂ ਦੇ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਕੀ ਹੈ ਜੀ ਆਪਣਾ?
ਜਗਸੀਰ ਸਿੰਘ ਹੈ ਜੀ।
ਜਗਸੀਰ ਸਿੰਘ। ਤੇ ਵੀਰ ਜੀ ਆਪਣੇ ਘਰ ਆਉਣਾ ਹੋਵੇ ਤੇ ਐਡਰੈਸ ਕੀ ਹੈ ਜੀ ਆਪਣਾ ਜੀ?
ਆਪਣਾ ਜੀ ਜਗਸੀਰ ਸਿੰਘ ਕੈਂਡੀਗੜ੍ਹ ਕਹਿੰਦੇ ਜੀ ਬਸ।
ਠੀਕ ਹੋ ਜੀ। ਤੇ ਕਿਹੜੀ ਸੜਕ ਤੇ ਘਰ ਹੈ ਜੀ ਆਪਣਾ?
ਠੱਠੀ ਵਾਲੇ ਰਾਹ ਤੇ ਜੀ।
ਠੱਠੀ ਵਾਲੇ ਰਾਹ ਤੇ ਬਾਈ ਦਾ ਘਰ ਆ। ਤੇ ਕਿੰਨੇ ਨਗ ਵਿਕਾਊ ਆ ਜੀ ਅੱਜ ਆਪਣੇ ਘਰੋਂ ਜੀ?
ਦੋ ਆ ਜੀ।
ਦੋ ਨਗ ਵਿਕਾਊ ਆ। ਵੈੜ ਦੀ ਡਿਟੇਲ ਦੱਸੋ ਕੀ ਆ ਜੀ?
ਵੈੜ ਦੀ ਡਿਟੇਲ ਜੀ, ਦੂਜਾ ਸੂਆ ਹੈ।
ਦੂਜਾ ਸੂਆ ਸੂੰਦੀ ਹੈ ਜੀ ਇਸ ਵਾਰ?
ਹਾਂਜੀ।
ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਹਜੇ ਲੈ ਜੂਗੀ 12 ਦਿਨ ਜੀ।
12 ਦਿਨਾਂ ਦੀ ਕੱਚੀ ਆ ਬਾਈ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਜੀ ਇਹਨੇ?
ਇਹਨੇ ਜੀ 18 ਪਲੱਸ ਦਿੱਤਾ।
ਠੀਕ ਹੋ ਜੀ। ਬਾਡੀ ਬਣਤਰ ਦੇਖ ਸਕਦੇ ਹੋ। ਮਾੜਾ ਤੋਰਾ ਵਿਖਾ ਦੇ ਵੀਰ ਯਾਰ। ਬਾਡੀ ਬਣਤਰ ਦੇਖ ਸਕਦੇ ਹੋ, ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਬਾਈ। ਜਰਸੀ ਕ੍ਰਾਸ ਚ ਆ, ਹਵਾਨਾ ਚੈੱਕ ਕਰ ਸਕਦੇ ਹੋ ਬਾਈ। ਆ ਜਾਓ ਬਾਈ ਜੀ। 10 ਕੁ ਦਿਨਾਂ ਦੀ ਕੱਚੀ ਆ, ਥਣਾਂ ਦੀ ਕੁਆਲਿਟੀ ਚੰਗੀ ਆ, ਬਾਡੀ ਬਣਤਰ ਸੋਹਣੀ ਆ, ਥੋੜੇ ਸਿੰਗ ਲੱਗਾ। ਤੇ ਬਾਈ ਕੀ ਮੁੱਲ ਕਰਦੇ ਆ ਜੀ ਆਪਾਂ ਇਹਦਾ ਜੀ?
ਮੁੱਲ 40,000 ਕਰਦੇ ਹਾਂ।
ਤੇ ਮਾਣ ਕੀਤਾ ਜਾਊਗਾ ਜੀ?
ਹਾਂਜੀ।
ਠੀਕ ਹੋ ਜੀ। ਤੇ ਇਸ ਤੋਂ ਬਾਅਦ ਕੀ ਹੈ ਜੀ ਆਪਣੇ ਕੋਲ ਜਾਨਵਰ?
ਆਪਣੇ ਕੋਲ ਘੋੜੀ ਹੈ ਜੀ।
ਇਹ ਘੋੜੀ ਬਈ, ਆਪਾਂ ਨੂੰ ਘੋੜੀਆਂ ਦਾ ਬਾਹਲਾ ਹਿਸਾਬ ਕਿਤਾਬ ਤਾਂ ਹੈ ਨਹੀਂ, ਤੇ ਬਾਈ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਜਿੰਨਾ ਕੁ ਆਪਾਂ ਨੂੰ ਪਤਾ। ਇਹ ਆਪਾਂ ਨੂੰ ਪਤਾ ਜੀ ਕਿਹੜੀ ਬਲੱਡ ਲਾਈਨ ਦੀ ਹੈ ਜੀ?
ਇਹ ਸਾਹੋ ਵਾਲੀ ਹੈ ਜੀ।
ਸਾਹੋ ਵਾਲੀ ਬਲੱਡ ਲਾਈਨ ਦੀ। ਜਿਹੜੇ ਬਾਈ ਘੋੜੀਆਂ ਨਾਲ ਰਿਲੇਟਡ ਬੰਦੇ ਆ ਉਹਨਾਂ ਨੂੰ ਤਾਂ ਪਤਾ ਹੀ ਹੋਊਗਾ ਬਈ ਸਾਹੋ ਵਾਲਾ ਘੋੜਾ ਦੀ ਬਲੱਡ ਲਾਈਨ 'ਚੋਂ ਆ। ਤੇ ਵੀਰ ਕਿੰਨੀ ਕੁ ਹਾਈਟ ਹੁਈਟ ਹੈ ਜੀ ਇਹਦੀ?
ਹਾਈਟ ਜੀ 60 ਇੰਚ ਤੋਂ ਘੱਟ ਹੋਊਗੀ ਯਾਰ।
60 ਤੋਂ ਘੱਟ ਹੋਊਗੀ। ਤੇ ਹੁਣ ਕਿੱਦਾਂ ਵੀਰੇ, ਸੂਣ ਵਾਲੀ ਹੈ ਇਹ ਜੀ?
ਇਹਨੂੰ 40 ਕੁ ਦਿਨ ਹੋ ਗਏ ਜੀ ਬਣੀ ਨੂੰ।
ਠੀਕ ਹੋ ਜੀ। ਤੇ ਆਪਾਂ ਇਹ ਵੀ ਸੇਲ ਕਰਨੀ ਹੈ ਜੀ?
ਹਾਂਜੀ।
ਠੀਕ ਹੋ ਜੀ। ਤੇ ਮਾੜਾ ਇਹ ਵੀ ਤੋਰ ਕੇ ਵਿਖਾ ਦੇ। ਵੇਖ ਸਕਦੇ ਹੋ ਬਈ ਤੁਸੀਂ, ਜਿਹੜੇ ਭਰਾ ਘੋੜੀਆਂ ਰੱਖਣ ਦੇ ਸ਼ੌਕੀਨ ਉਹਨਾਂ ਨੂੰ ਤਾਂ ਪਤਾ ਹੀ ਆ। ਵੇਖ ਸਕਦੇ ਹੋ ਬਾਈ ਤੁਸੀਂ, ਚੰਗੀ ਹਾਈਟ ਦੀ ਘੋੜੀ ਆ। ਵੀਰ ਜਿਹੜਾ ਇਹਦੇ ਆਹ ਕੁੱਬ, ਇਹ ਕੀ ਹੁੰਦਾ ਜੀ?
ਇਹ ਲਾਈਨ 'ਚ ਹੀ ਹੈ ਜੀ, ਬਲੱਡ ਲਾਈਨ 'ਚ ਹੀ ਹੈ।
ਇਹ ਬਲੱਡ ਲਾਈਨ 'ਚ ਹੀ ਹੁੰਦਾ ਜੀ?
ਹਾਂ ਜੀ, ਸਾਹੋ ਵਾਲੇ ਦੀ ਬਲੱਡ ਲਾਈਨ 'ਚ ਹੀ ਹੈ ਜੀ।
ਠੀਕ ਹੋ ਜੀ। ਤੇ ਆਪਣੇ ਕੋਲ ਇਹ ਜਮਾਂਦਰੂ ਤੋਂ ਹੀ ਆਏ ਆ ਜੀ ਇਹ?
ਹਾਂਜੀ, ਆਈ ਹੈ ਜੀ।
ਜਮਾਂਦਰੂ ਆਈ ਆ। ਠੀਕ ਹੋ ਜੀ। ਤੇ ਤੁਸੀਂ ਵੇਖ ਸਕਦੇ ਹੋ ਬਾਈ, ਖੜਨੀ ਵੇਖ ਸਕਦੇ ਹੋ ਘੋੜੀ। ਮਾੜਾ ਤੋਰ ਲਓ ਜੀ।
ਦੇਖ ਸਕਦੇ ਹੋ ਭਰਾ, ਆਪਾਂ ਨੂੰ ਘੋੜੀਆਂ ਦਾ ਥੋੜਾ ਘੱਟ ਪਤਾ ਜੀ, ਜ਼ਿਆਦਾ ਨਹੀਂ ਪਤਾ। ਕਿੰਨੀ ਉਮਰ ਹੈ ਜੀ ਇਹਦੀ?
ਉਮਰ 5 ਸਾਲ ਹੈ।
ਉਮਰ ਇਹਦੀ 5 ਸਾਲ ਆ, ਠੀਕ ਹੋ ਜੀ। ਤੇ ਕੀ ਆਪਾਂ ਮੁੱਲ ਕਰਦੇ ਹਾਂ ਜੀ ਆਪਾਂ ਇਹਦਾ ਜੀ? ਇਹਦਾ ਮੁੱਲ ਇਹਦਾ 75,000 ਕਰਦੇ ਹਾਂ, ਵਿੱਚੋਂ ਮਾਨਤਾਨ ਕੀਤਾ ਜਾਊਗਾ ਜੀ?
ਮੁੱਲ ਦਾ 75,000 ਹੈ। ਹਾਂਜੀ, ਮਾਨਤਾਨ ਹੋਊਗਾ।
ਠੀਕ ਹੋ ਜੀ। ਜਿਹੜੇ ਭਰਾ ਨੂੰ ਇਹ ਘੋੜੀ ਪਸੰਦ ਹੋਵੇ, 75,000 ਰੁਪਈਆ ਬਾਈ ਮੁੱਲ ਕਰਦੇ ਆ ਤੇ ਖਰੀਦ ਕਰ ਸਕਦੇ ਹੋ। ਹਾਂਜੀ, ਬਾਈਆਂ ਕੋਲ ਇੱਕ ਹੋਰ ਘੋੜੀ ਹੈ ਜੀ। ਤੇ ਬਾਬਾ, ਇਹ ਘੋੜੀ ਆਪਾਂ ਸੇਲ ਕਰਨੀ ਹੈ ਜੀ?
ਨਹੀਂ, ਸੇਲ ਤਾਂ ਨਹੀਂ ਕਰਨੀ, ਗੁਰਦੁਆਰਾ ਬਾਬਾ ਦੀਪ ਸਿੰਘ ਦੇ ਰੱਖੀ ਵੀ ਹੈ ਸ਼ੌਂਕ ਦੇ ਤੌਰ ਤੇ।
ਸ਼ੌਂਕ ਦੇ ਤੌਰ ਤੇ ਰੱਖੀ ਹੋਈ ਆ। ਤੇ ਕਿੰਨਾ ਵੀ ਸੂਣ ਵਾਲੀ ਹੈ ਬਾਬਾ ਜੀ ਇਹ ਜੀ?
ਹਾਂਜੀ, 2 ਮਹੀਨੇ ਰਹਿੰਦੇ ਜੀ ਇਹਦੇ।
2 ਮਹੀਨੇ ਰਹਿ ਗਏ ਸੂਣ 'ਚ। ਤੁਸੀਂ ਘੋੜੀ ਵੇਖ ਸਕਦੇ ਹੋ ਬਾਈ, ਜਿਹੜੇ ਬੰਦੇ ਘੋੜੀਆਂ ਰੱਖਣ ਦੇ ਸ਼ੌਕੀਨ ਆ ਉਹ ਦੇਖ ਸਕਦੇ ਹੋ ਬਾਈ। ਚੰਗੀ ਹਾਈਟ ਆ। ਬਾਬਾ, ਕਿੰਨੀ ਹਾਈਟ ਹੋ ਗਈ ਇਹਦੀ?
60 ਪਲੱਸ ਹੈ ਜੀ।
60 ਪਲੱਸ। ਮਾੜਾ ਤੋਰਾ ਵਿਖਾ ਦਿਓ ਜੀ। 60 ਪਲੱਸ ਹਾਈਟ ਆ ਬਾਈ, ਦੇਖ ਤੁਸੀਂ ਸਕਦੇ ਹੋ। ਆ ਜਾਓ ਜੀ। ਇਹ ਬਾਈ ਘੋੜੀ ਆ, ਸੇਲ ਨਹੀਂ ਕਰਨੀ ਬਾਈ ਨੇ, ਤੇ ਉੱਦਾਂ ਰੱਖੀ ਹੋਈ ਆ ਨਿਹੰਗ ਸਿੰਘਾਂ ਦੇ ਗੁਰਦੁਆਰੇ ਤੇ ਰੱਖੀ ਹੋਈ ਆ ਬਾਬੇ ਦੀ। ਤੇ ਬਾਬਾ, ਕਿੰਨੀ ਉਮਰ ਹੈ ਜੀ ਆ ਘੋੜੀ ਦੀ ਜੀ?
5 ਸਾਲ ਹੈ ਜੀ।
5 ਸਾਲ ਉਮਰ ਆ, ਠੀਕ ਹੈ। ਤੇ ਇਸ ਵਾਰੀ ਕੀ ਤੋਂ ਲੱਗੀ ਹੋਈ ਹੈ ਜੀ, ਐਂ ਪਤਾ ਜੀ?
ਇਹ ਦਲ ਪੰਥ ਬਾਬਾ ਬਹਾਦਰ ਸਿੰਘ ਦਾ ਘੋੜਾ ਸੀਗਾ, ਦਲ ਪੰਥ ਜੋ ਜੀ ਨੁਕਰਾ ਘੋੜਾ, ਉਦੋਂ ਗੱਭਣਾ।
ਠੀਕ, ਉਹ ਤੋਂ ਗੱਭਣ ਆ, ਹੁਣ 2 ਮਹੀਨੇ ਰਹਿ ਗਏ ਸੂਣ 'ਚ। ਤੇ ਬਾਈ ਇਹ ਘੋੜੀ ਸੇਲ ਨਹੀਂ ਜੀ। ਇਹਨਾਂ ਬਾਈਆਂ ਕੋਲ ਇੱਕ ਮੁਰਗੇ ਵੀ ਵਿਕਾਊ ਆ। ਇਹ ਵੀਰੇ ਲੜਾਈ ਵਾਲੇ ਵੀ ਆ ਤੇ ਊਂ ਘਰੇ ਰੱਖਣ ਵਾਲੇ ਵੀ ਮੁਰਗੇ ਵਿਕਾਊ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈਆਂ ਤੋਂ ਪੁੱਛਦੇ ਹਾਂ। ਹਾਂਜੀ ਬਾਈ ਜੀ, ਮੁਰਗਿਆਂ ਦੀ ਜਾਣਕਾਰੀ ਦੱਸੋ ਜੀ।
ਜਾਣਕਾਰੀ, ਲੜਾਈ ਵਾਲੇ ਮੁਰਗੇ ਆ, ਆਜ਼ਾਦੀ ਦੇ ਗਰੁੱਪ 'ਚ ਲੜਦੇ ਆ ਭਗਤੇ ਵਾਲੇ ਦੇ।
ਠੀਕ ਹੋ ਜੀ। ਠੀਕ ਹੋ ਜੀ।
ਠੀਕ ਹੈ ਜੀ। ਇਹ ਮੁਰਗਾ ਮਹਾਰਾਜ ਆ, ਚੈਂਪੀਅਨ ਆ ਮਹਾਰਾਜ ਦਾ।
ਆਹ ਲਾ ਮੁਰਗਾ ਵੀਰੇ ਮਹਾਰਾਜ ਚੈਂਪੀਅਨ ਆ। ਤੇ ਜਿਹੜੇ ਬੰਦੇ ਮੁਰਗੇ ਲੜਾਉਂਦੇ ਆ ਬਾਈ, ਉਹਨਾਂ ਨੂੰ ਥੋੜਾ ਜਿਹਾ ਖਾਸ ਪਤਾ ਹੋਊਗਾ ਇਹ ਚੀਜ਼ ਬਾਰੇ। ਤੇ ਇਹ ਆਪਾਂ ਕਿੰਨੇ ਦਾ ਸੇਲ ਕਰਨਾ ਜੀ?
ਇਹ ਨਹੀਂ ਕਰਨਾ, ਇਹਨਾਂ ਦੇ ਬੱਚੇ ਸੇਲ ਕਰਨੇ ਆਪਾਂ।
ਬੱਚੇ ਸੇਲ ਕਰਨੇ ਆ।
ਹਾਂਜੀ,
ਬੱਚੇ ਕਿੰਨੇ ਦੇ ਸੇਲ ਕਰਨੇ ਜੀ ਆਪਾਂ?
ਬੱਚੇ ਜੀ ਵੇਖੋ ਵੇਖਾਈ ਅੱਡੋ ਅੱਡੀ ਬੱਚਿਆਂ ਦੇ।
ਬਾਕੀ ਮੁੱਲ ਬਾਈ ਫੋਨ ਤੇ ਕਰ ਲੈਣਗੇ ਜਿਵੇਂ ਸਹੀ ਲੱਗਿਆ।
ਹਾਂ,
ਤੇ ਬਾਕੀ ਹੋਰ ਕੀ ਹੈ ਜੀ ਆਪਣੇ?
ਇਹਨਾਂ ਦਾ ਆਪਾਂ ਨਾ ਬਚਪਨ ਤੋਂ ਵੀ ਸ਼ੌਂਕ ਆਪਣਾ ਇਹਨਾਂ ਦਾ ਬਚਪਨ ਤੋਂ।
ਠੀਕ ਠੀਕ ਆ। ਸ਼ੌਂਕੀਆ ਤੌਰ ਤੇ ਵੀ ਬਾਈ ਥੋੜਾ ਦਿਖਾਉਣਾ ਚਾਹੁੰਦੇ ਸੀ ਆਪਦੇ ਮੁਰਗਿਆਂ ਨੂੰ। ਬਾਈ ਕੋਲ ਦੇਖ ਸਕਦੇ ਹੋ ਬਾਈ ਚੰਗੇ ਕਬੂਤਰ ਰੱਖੇ ਹੋਏ ਆ। ਬਾਈ ਨੇ ਵੀਡੀਓ ਚਲਾਉਣ ਤੋਂ ਪਹਿਲਾਂ ਕਿਹਾ ਸੀ ਵੀ ਆਪਾਂ ਆਪਣੇ ਸਾਰੇ ਜਾਨਵਰ ਦਿਖਾਉਣੇ ਆ। ਬਾਈ ਕੋਲ ਘੋੜੀਆਂ ਵੀ ਆ ਵੀਰੇ, ਕਬੂਤਰ ਵੀ ਆ, ਕੁੱਕੜ ਵੀ ਆ। ਇੱਧਰ ਤੁਸੀਂ ਦੇਖ ਸਕਦੇ ਹੋ, ਕਬੂਤਰ ਵੇਖ ਸਕਦੇ ਹੋ। ਆਹ ਕੀ ਆ ਵੀਰ ਆਪਣੇ ਕੋਲ ਜਾਨਵਰ?
ਇਹ ਬਟੇਰ ਆ ਜੀ।
ਬਟੇਰ। ਇਹ ਵੀ ਸੇਲ ਕਰਨੇ ਆ ਵੀਰ ਆਪਾਂ?
ਨਹੀਂ ਜੀ, ਸ਼ੌਂਕ ਤੌਰ ਤੇ ਰੱਖੇ ਆ।
ਇਹ ਵੀ ਸ਼ੌਂਕ ਤੌਰ ਤੇ ਰੱਖੇ ਹੋਏ ਆ। ਆਹ ਕੁੱਕੜ ਆ ਬਾਈ ਕੋਲ। ਠੀਕ ਆ। ਸ਼ੌਂਕ ਦਾ ਵੀਰ ਕੋਈ ਮੁੱਲ ਨਹੀਂ ਹੁੰਦਾ। ਬਾਈ ਦੇ ਘਰ ਸਭ ਕੁਝ ਹੈਗਾ, ਦੇਖ ਸਕਦੇ ਹੋ ਵੀ ਤੁਸੀਂ।
ਆਹ ਵੇਖ ਸਕਦੇ ਹੋ, ਕਬੂਤਰ ਦੇਖ ਸਕਦੇ ਹੋ। ਵੀਰ, ਆਪਾਂ ਬਾਜ਼ੀਆਂ ਬੂਜੀਆਂ ਵੀ ਛੱਡਦੇ ਆ ਜੀ?
ਨਹੀਂ ਜੀ, ਸ਼ੌਂਕ ਤੌਰ ਤੇ ਰੱਖਣੇ, ਬਚਪਨ ਤੋਂ ਰੱਖੇ ਹੋਏ ਆਪਣੇ।
ਸ਼ੌਂਕ। ਠੀਕ ਹੋ ਜੀ, ਬਾਈ ਦਾ ਇਹ ਸ਼ੌਂਕ ਤੌਰ ਤੋਂ ਰੱਖੇ ਹੋਏ ਆ, ਬਚਪਨ ਤੋਂ ਕਬੂਤਰ ਰੱਖੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਤੇ ਵੀਰ, ਆਪਣੇ ਜਿਹੜੇ ਪਸ਼ੂ ਸੇਲ ਕਰਨੇ ਸੀਗੇ ਜੀ, ਉਹਨਾਂ ਦਾ ਕੰਟੈਕਟ ਨੰਬਰ ਦੱਸ ਦਿਓ ਜੀ ਜੇ ਕਿਸੇ ਭਰਾ ਨੇ।
99145 ਜੀ।
ਹਾਂਜੀ।
95422।
ਇੱਕ ਵਾਰ ਫੇਰ ਬੋਲ ਦਿਓ ਜੀ।
99145।
ਹਾਂਜੀ।
95422।
ਠੀਕ ਹੋ। ਤੇ ਵੀਰ ਕੋਲ ਤਿੰਨ ਨਗ ਵਿਕਾਊ ਆ ਜੀ। ਇੱਕ ਤਾਂ ਵੀਰ ਕੁੱਕੜ ਹੋ ਗਏ ਜੀ, ਇੱਕ ਗਾਂ ਹੋ ਗਈ ਤੇ ਇੱਕ ਘੋੜੀ ਹੋ ਗਈ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।